ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। SidhuliveMalwa ਤੇ ਤੁਹਾਡਾ ਸਵਾਗਤ ਹੈ। ਅਸੀਂ ਪਹੁੰਚੇ ਹਾਂ ਅੱਜ ਟੋਲ ਪਲਾਜ਼ਾ ਕੋਟ ਕਰੋੜ, ਜਿੱਥੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਟੋਲ ਪਲਾਜ਼ਾ ਕੋਟ ਕਰੋੜ ਦੀਆਂ ਵੱਖ-ਵੱਖ ਤਰੁੱਟੀਆਂ ਜਾਂ ਕਮੀਆਂ ਨੂੰ ਲੈ ਕੇ ਬੀਤੇ ਕੱਲ੍ਹ ਤੋਂ ਆਉਣ ਜਾਣ ਵਾਲੇ ਰਾਹਗੀਰਾਂ ਲਈ ਜਿਹੜਾ ਟੋਲ ਫਰੀ ਕੀਤਾ ਗਿਆ ਹੈ। ਅੱਜ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਕਿਸਾਨ ਜਥੇਬੰਦੀ ਪੰਜਾਬ ਦਾ ਸਾਥ ਦਿੰਦਿਆਂ ਹੋਇਆਂ ਸੈਂਕੜੇ ਦੀ ਗਿਣਤੀ ਵਿੱਚ ਜਿਹੜੇ ਕਿਸਾਨ ਇਸ ਟੋਲ ਪਲਾਜ਼ਾ ਤੇ ਚੱਲ ਰਹੇ ਸੰਘਰਸ਼ ਦੇ ਵਿੱਚ ਜਿਹੜਾ ਸ਼ਾਮਲ ਹੋਏ ਹੈ। ਇਸ ਮੌਕੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਪਣੀਆਂ ਆ ਰਹੀਆਂ ਦਿੱਕਤਾਂ, ਪਰੇਸ਼ਾਨੀਆਂ ਬਾਰੇ ਕੀ ਕੀ ਖੁਲਾਸੇ ਕੀਤੇ ਗਏ, ਵੇਖੋ SidhuliveMalwa ਤੋਂ ਪੱਤਰਕਾਰ ਰਾਜਵਿੰਦਰ ਸਿੰਘ ਮਾਨ ਦੀ ਇਹ ਖਾਸ ਰਿਪੋਰਟ।
ਸੋ ਬਹੁਤ ਵਧੀਆ ਲੱਗਦਾ, ਕਈ ਲੋਕ ਜਿਹੜੇ ਆਪਣੇ ਖਿਲਾਫ ਚੱਲਦੇ ਆ ਜਾਂ ਆਪਾਂ ਨੂੰ ਮਾੜਾ ਸਮਝਦੇ ਆ, ਉਹਨਾਂ ਨੇ ਆਪਾਂ ਨੂੰ ਇਹੀ ਕਹਿਣਾ ਹੁੰਦਾ ਕਿ ਇਹ ਵਿਹਲੇ ਆ, ਇਹਨਾਂ ਕੋਲੇ ਕੋਈ ਕੰਮਕਾਰ ਹੈ ਨਹੀਂ। ਪਰ ਅਸਲ ਦੇ ਵਿੱਚ ਉਹਨਾਂ ਨੂੰ ਤਕਲੀਫ ਇਸ ਗੱਲ ਦੀ ਹੁੰਦੀ ਆ ਕਿ ਪੰਜਾਬ ਲਈ ਲੜਦੇ ਆ। ਉਹਨਾਂ ਨੂੰ ਤਕਲੀਫ ਇਸ ਗੱਲ ਦੀ ਹੁੰਦੀ ਆ ਕਿ ਜਿੱਥੋਂ ਅਸੀਂ ਪੈਸਾ ਬਣਾਉਣਾ ਹੁੰਦਾ, ਜਿੱਥੋਂ ਅਸੀਂ ਮੋਟੀ ਰਕਮ ਬਣਾਉਣੀ ਹੁੰਦੀ ਆ, ਇਹ ਉਹ ਮੋਟੀ ਰਕਮ ਬਣਾਉਣੀ ਸਾਡੀ ਇਹ ਬੰਦ ਕਰਦੇ ਆ। ਕਿਉਂਕਿ ਜਦੋਂ ਸੰਘਰਸ਼ ਹੋਊਗਾ ਤਾਂ ਉੱਥੇ ਮੋਟੀਆਂ ਰਕਮਾਂ ਜਿਹੜੀਆਂ ਬਣਦੀਆਂ ਉਹ ਬੰਦ ਹੋਣਗੀਆਂ। ਟੋਲ ਟੈਕਸ ਤੇ ਧਰਨਾ ਲਾਇਆ, ਟੋਲ ਟੈਕਸ ਤੇ ਬੈਠੇ ਆ ਸੰਗਤ ਦੇ ਲਈ, ਲੋਕਾਂ ਦੇ ਲਈ, ਸੁੱਖ, ਉਹਨਾਂ ਦੇ ਸੁੱਖ ਦੇ ਲਈ। ਤੇ ਪਰ ਇਹ ਜਿਹੜੇ ਵਿਹਲੜ ਕਹਿੰਦੇ ਆ, ਇਹਨਾਂ ਦਾ ਕਰੋੜਾਂ ਦਾ ਘਾਟਾ ਪੈ ਰਿਹਾ, ਕਰੋੜਾਂ ਦਾ। ਤੇ ਫਿਰ ਬਈ ਇਹਨਾਂ ਨੇ ਤਾਂ ਕਹਿਣਾ ਹੀ ਆ। ਸੋ ਕਹਿਣ ਦੀਏ, ਆਪਣਾ ਕੰਮ ਆ ਸੰਘਰਸ਼ ਕਰਨਾ। ਪੰਜਾਬ ਦੇ ਜਿਹੜੇ ਨੌਜਵਾਨਾਂ ਤੋਂ, ਪੰਜਾਬ ਦੇ ਬਜ਼ੁਰਗਾਂ ਤੋਂ ਪਹਿਲਾਂ ਵੀ ਜਿਹੜੀਆਂ ਸਰਕਾਰਾਂ ਡਰਦੀਆਂ ਆਈਆਂ ਸੀ ਤੇ ਸਰਕਾਰਾਂ ਅੱਜ ਵੀ ਡਰਦੀਆਂ। ਟੋਲ ਟੈਕਸ ਦੇ ਉੱਤੇ ਹਰੇਕ ਥਾਂ ਤੇ ਜਿੱਥੇ ਵੀ ਆਪਾਂ ਜਾਂਦੇ ਆ, ਕਈ ਵਾਰ ਇਹ ਕਹਿ ਦਿੰਦੇ ਆ ਕਿ ਜੀ ਇੱਥੋਂ ਦੀ ਤੁਸੀਂ ਲੰਘਣਾ ਨਹੀਂ, ਤੁਹਾਨੂੰ ਅਸੀਂ ਲੰਘਣ ਨਹੀਂ ਦੇਣਾ। ਤੇ ਮਸਲਾ ਕੀ ਹੁੰਦਾ, ਉਹਨਾਂ ਨੂੰ ਇਹ ਸਮਝਾਇਆ ਜਾਵੇ ਕਿ ਭਾਈ ਤੁਸੀਂ ਇਹ ਤਾਂ ਦੱਸੋ ਕਿ ਤੁਸੀਂ ਟੋਲ ਟੈਕਸ ਦੀਆਂ ਜਿੰਨੀਆਂ ਸ਼ਰਤਾਂ ਹੁੰਦੀਆਂ ਤੁਹਾਡੀਆਂ, ਤੁਸੀਂ ਪੂਰੀਆਂ ਕੀਤੀਆਂ? ਉਹਨਾਂ ਵੱਲ ਕਦੇ ਤੁਸੀਂ ਧਿਆਨ ਦਿੱਤਾ? ਕਦੇ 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 ਇਹ ਨਹੀਂ ਹੋਇਆ ਕਿ ਇਹਨਾਂ ਨੇ ਬਸ ਲੜਨਾ ਹੁੰਦਾ, ਇਹਨਾਂ ਨੇ ਬਹਿਸਣਾ ਹੁੰਦਾ ਕਿ ਤੁਹਾਡੇ ਨਾਲ ਲੜਨਗੇ, ਤੁਹਾਡੇ ਨਾਲ ਬਹਿਸਣਗੇ, ਤੁਹਾਨੂੰ ਸੁਵਿਧਾ ਕਦੇ ਨਹੀਂ ਦੇਣਗੇ।
ਜਿਵੇਂ ਭਿੰਦੇ ਬਾਈ ਨੇ ਕਿਹਾ ਕਿ ਸਟਰੀਟ ਲਾਈਟਾਂ ਸਾਰੀਆਂ ਬੰਦ ਹੈ, ਉਹਨਾਂ ਵੱਲ ਕਦੇ ਧਿਆਨ ਨਹੀਂ। ਅਸੀਂ ਟੂਲ ਟੈਕਸ ਵੀ ਦਈਏ, ਪੰਜਾਬ ਦੇ ਲੋਕ ਟੂਲ ਟੈਕਸ ਵੀ ਦੇਣ ਤੇ ਪੰਜਾਬ ਦੇ ਲੋਕਾਂ ਦੀ ਗੱਡੀ।
ਹਾਂਜੀ, ਕੀ ਨਾਮ ਆ ਤੇ ਜਿਹੜਾ ਅੱਜ ਤੁਸੀਂ ਧਰਨਾ ਲਾਇਆ, ਇਹਦੀ ਬਾਬਤ ਦੱਸੋ ਜੀ।
ਮੇਰਾ ਨਾਮ ਭੁਪਿੰਦਰ ਸਿੰਘ ਔਲਖ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਪੰਜਾਬ। ਇਹ ਧਰਨਾ ਟੋਲ ਕੱਲ੍ਹ ਤੋਂ ਫ੍ਰੀ ਕੀਤਾ ਹੋਇਆ ਹੈ। ਕੀਤਾ ਕਿਉਂ ਹੈ? ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਜਿਉਂ ਨੈਸ਼ਨਲ ਹਾਈਵੇ 54 ਬਣਿਆ ਹੈ, ਮਖੂ ਬੰਗਾਲੀ ਪੁਲ ਤੋਂ ਲੈ ਕੇ ਤੇ ਮਖੂ ਰੇਲਵੇ ਫਾਟਕ ਤੱਕ ਸਾਰੀ ਸੜਕ ਬਣਨ ਵਾਲੀ ਪਈ ਹੈ। ਤੇ ਇੱਥੇ ਜਿਹੜਾ ਟੋਲ ਦੇ ਉੱਤੇ ਨਜਾਇਜ਼ ਕੱਟ, ਪਿੰਡ ਦੇ ਵਿੱਚ ਇੱਥੇ ਜਿਹੜੀ ਸੜਕ ਨਹੀਂ ਬਣੀ ਤੇ ਨਜਾਇਜ਼ ਕੱਟ ਆ, ਲਾਈਟਾਂ ਦਾ ਕੋਈ ਪ੍ਰਬੰਧ ਨਹੀਂ, ਕੈਮਰਿਆਂ ਦਾ ਕੋਈ ਪ੍ਰਬੰਧ ਨਹੀਂ। ਇਸ ਕਰਕੇ ਟੂਲ ਆ ਜਿਹੜਾ ਫ੍ਰੀ ਕੀਤਾ ਹੋਇਆ। ਜਿੰਨਾ ਚਿਰ ਇਹ ਮੰਗ ਪੂਰੀ ਨਹੀਂ ਹੁੰਦੀ, ਓਨਾ ਚਿਰ ਇਹ ਟੂਲ ਫ੍ਰੀ ਫ੍ਰੀ ਚੱਲੂਗਾ।
ਕਿਹੜੇ ਕਿਹੜੇ ਜਥੇਬੰਦੀਆਂ ਤੁਹਾਡਾ ਸਾਥ ਦੇਣਗੇ?
ਪਹਿਲਾਂ ਹਜੇ ਤਾਂ ਅਸੀਂ ਜਿਹੜਾ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਹੀ ਧਰਨਾ ਸ਼ੁਰੂ ਕੀਤਾ ਸੀ। ਅੱਜ ਕੁਝ ਸਾਥੀ ਸਾਡੇ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਦੇ ਆਏ ਆ, ਉਹਨਾਂ ਨੇ ਹਾਜ਼ਰੀ ਲਵਾਈ ਹੈ, welcome ਆ ਉਹਨਾਂ ਸਾਥੀਆਂ ਦਾ, ਤੇ ਅੱਗੇ ਇਹਨੂੰ ਲਗਾਤਾਰ ਬੰਦ ਹੀ ਰੱਖਾਂ।
ਕੋਈ ਪ੍ਰਸ਼ਾਸਨ ਦਾ ਨੁਮਾਇੰਦਾ ਪਹੁੰਚਿਆ ਜੀ ਤੁਹਾਡੇ ਕੋਲੇ ਅੱਜ?
ਕਾਫੀ ਪਹੁੰਚੇ ਕੱਲ੍ਹ ਨੈਸ਼ਨਲ ਹਾਈਵੇ 54 ਦੇ, ਪਰ ਉਹਨਾਂ ਕੋਲੇ ਜਿਹੜਾ ਇਹਦਾ ਹਜੇ ਕੋਈ ਤੋੜ ਨਹੀਂ। ਸਾਡੀ ਮੰਗ ਹੈ, ਜਿੰਨਾ ਚਿਰ ਉਹ ਸੜਕ ਕੰਪਲੀਟ ਨਹੀਂ ਹੁੰਦੀ, ਓਨਾ ਚਿਰ ਜਿਹੜਾ ਇਹ ਟੋਲ ਪਲਾਜ਼ਾ ਨਹੀਂ ਚੱਲਣ ਦੇਣਾ।
ਨਾਮ ਤੇ ਜਿਹੜਾ ਤੁਸੀਂ ਅੱਜ ਧਰਨੇ ਤੇ ਆਏ, ਇਹਦੇ ਬਾਬਤ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਕੋਟ ਕਰੋੜ ਵਾਲੇ ਟੂਲ ਟੈਕਸ ਤੇ ਖੜੇ ਆ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ। ਸੋ ਇੱਥੇ ਕਾਫੀ ਚਿਰ ਦਾ ਜਿਹੜਾ ਵਿਵਾਦ ਚੱਲ ਰਿਹਾ ਸੀ, ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਜਿਹੜਾ ਇੱਥੇ ਧਰਨਾ ਪ੍ਰੋਟੈਸਟ ਜਿਹੜਾ ਕੱਲ੍ਹ ਦਾ ਲਗਾਤਾਰ ਚੱਲਦਾ ਆ ਰਿਹਾ। ਸੋ ਪ੍ਰੋਟੈਸਟ ਕਿਸ ਮਾਮਲੇ ਦੇ ਵਿੱਚ ਆ ਕਿ ਜਿਹੜੀਆਂ ਆਪਦੀਆਂ ਸ਼ਰਤਾਂ ਟੂਲ ਟੈਕਸ ਵਾਲੇ ਆ, ਉਹ ਪੂਰੀਆਂ ਨਹੀਂ ਕਰਦੇ, ਪਰ ਲੋਕਾਂ ਦੇ ਨਾਲ ਬਹਿਸਣ ਦੀ ਸ਼ਰਤ ਆ ਜਿਹੜੀ, ਉਹ ਪੂਰੀ ਕਰਦੇ। ਲੋਕਾਂ ਦੇ ਨਾਲ ਬਹਿਸ ਸਕਦੇ ਆ, ਲੋਕਾਂ ਦੇ ਨਾਲ ਬਹੁਤ ਗੱਲਾਂ, ਕਈ ਵਾਰ ਝਗੜਾ ਵੀ ਹੋ ਜਾਂਦਾ ਇਹਨਾਂ ਦਾ, ਠੀਕ ਹੈ, ਪਰ ਜਿਹੜੀਆਂ ਇਹਨਾਂ ਦੀਆਂ ਸ਼ਰਤਾਂ ਹੁੰਦੀਆਂ ਵੀ ਹੁਣ ਅਸੀਂ ਰੋਡ ਟੈਕਸ ਵੀ ਦੇਈਏ ਤੇ ਅਸੀਂ ਟੂਲ ਟੈਕਸ ਵੀ ਦੇਈਏ, ਆਰਸੀ ਦੇ ਉੱਤੇ ਅਸੀਂ ਰੋਡ ਟੈਕਸ ਵੀ ਦੇਈਏ, ਅਸੀਂ ਟੂਲ ਟੈਕਸ ਵੀ ਦੇਈਏ। ਦੂਜੀ ਗੱਲ, ਫਿਰ ਟੂਲ ਟੈਕਸ ਵੀ ਦੇਣ ਪੰਜਾਬ ਦੇ ਲੋਕ ਤੇ ਫਿਰ ਗੱਡੀ ਵੀ ਐਂ ਐਂ ਜਾਵੇ, ਮਤਲਬ ਇਹ ਕਿੱਥੋਂ ਦਾ ਜਿਹੜਾ ਨਿਆਂ? ਤੇ ਬਾਕੀ ਜਿਹੜੀਆਂ ਲਾਈਟਾਂ ਲੱਗੀਆਂ ਹੋਈਆਂ ਹਾਈਵੇ ਤੇ ਸਾਰੀਆਂ, ਉਹ ਤਕਰੀਬਨ ਤਕਰੀਬਨ ਟੁੱਟੀਆਂ ਹੋਈਆਂ ਤੇ ਬੰਦ ਆ ਬਹੁਤ ਚਿਰ ਦੀਆਂ। ਬਾਕੀ ਜਿਹੜੀ ਬਾਉਂਡਰੀ ਲਾਈਨ ਇਹਨਾਂ ਨੇ ਕਰਨੀ ਹੁੰਦੀ ਆ, ਉਹਦੇ 'ਚ ਕੋਈ ਸੇਫਟੀ ਨਹੀਂ ਹੈਗੀ। ਫਿਰ ਜਿਹੜਾ ਆਪਾਂ ਕਹਿ ਲਈਏ ਕਿ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ, ਉਹਨਾਂ ਦਾ ਜਿਹੜਾ ਰਵੱਈਆ, ਉਹ ਸਿਸਟਮ ਆ ਜਿਹੜਾ, ਉਹ ਨਹੀਂ ਸਹੀ ਹੈਗਾ। ਇਹਨਾਂ ਦਾ ਰਵੱਈਆ ਬਹੁਤ ਜਿਹੜਾ ਸਹੀ ਹੋਣਾ ਚਾਹੀਦਾ। ਬਾਕੀ ਪਿੱਛੇ ਜਿਹੜਾ ਰੋਡ ਆ, ਉਹ ਟੁੱਟਿਆ ਹੋਇਆ, ਉਹ ਇਹਨਾਂ ਨੇ ਬਿਲਕੁਲ ਨਹੀਂ ਬਣਾਇਆ ਗਿਆ। ਤੇ ਫਿਰ ਜਦੋਂ ਸੁਵਿਧਾਵਾਂ ਇਹ ਦੇ ਨਹੀਂ ਰਹੇ, ਜਿਹੜੇ ਇਹਨਾਂ ਦੀਆਂ ਸ਼ਰਤਾਂ ਹੁੰਦੀਆਂ ਇਹ ਪੂਰੀਆਂ ਨਹੀਂ ਕਰ ਰਹੇ, ਤੇ ਫਿਰ ਇਹ ਟੂਲ ਟੈਕਸ ਕਿਸ ਤਰ੍ਹਾਂ ਵਸੂਲ ਕਰ ਰਹੇ ਆ? ਫਿਰ ਗੁੰਡਾਗਰਦੀ ਆ, ਨਿਰੀ ਗੁੰਡਾਗਰਦੀ ਆ। ਸੋ ਟੂਲ ਟੈਕਸ ਮਾਫੀਆ ਦੇ ਖਿਲਾਫ ਅਸੀਂ ਇੱਥੇ ਭਾਰਤੀ ਕਿਸਾਨ ਯੂਨੀਅਨ ਪੰਜਾਬ ਦੇ ਹੱਕ ਦੇ ਵਿੱਚ ਆਏ ਹਾਂ, ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ। ਗਾਂਹ ਤੋਂ ਵੀ ਜੇ ਕੋਈ ਵੀ ਕਾਲ ਆਉਂਦੀ ਹੈ ਇਹਨਾਂ ਦੀ, ਸੋ ਅਸੀਂ ਇਹਨਾਂ ਦੇ ਨਾਲ ਡਟ ਕੇ ਸਾਥ ਦੇਵਾਂਗੇ।
ਇਹ ਧਰਨਾ ਕਿੰਨੀ ਦੇਰ ਤਾਈਂ, ਕੋਈ ਹੈਗਾ ਸਮਾਂ ਜੀ?
ਦੇਖੋ ਜੀ, ਸਮਾਂ ਕੋਈ ਨਹੀਂ, ਅਣਮਿੱਥੇ ਸਮੇਂ ਲਈ ਧਰਨਾ ਲੱਗਿਆ ਹੋਇਆ। ਜਦੋਂ ਇੱਥੇ ਜਿਹੜਾ ਪ੍ਰਸ਼ਾਸਨ ਆ ਇੱਥੋਂ ਦਾ, ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ, ਡੀਸੀ ਸਾਹਿਬ ਆ, ਉਹ ਆ ਕੇ ਇਹਨਾਂ ਨੂੰ ਲਿਖਤੀ ਤੌਰ ਤੇ ਜਿਹੜਾ ਦੇਣਗੇ ਆਸ਼ਵਾਸਨ ਕਿ ਹਾਂ ਜੀ, ਅਸੀਂ ਇੰਨੇ ਸਮੇਂ ਦੇ ਵਿੱਚ ਆ ਜਿਹੜੀਆਂ ਸ਼ਰਤਾਂ ਇਹ ਪੂਰੀਆਂ ਕਰ ਦਿਆਂਗੇ, ਫਿਰ ਇਹ ਧਰਨਾ ਚੱਕਿਆ ਜਾਊਗਾ, ਵਰਨਾ ਇਹ ਧਰਨਾ ਨਹੀਂ ਚੱਕਿਆ ਜਾਂਦਾ। ਇਹ ਪੱਕੇ ਤੌਰ ਤੇ ਜਿਹੜਾ ਧਰਨਾ ਲਾਇਆ।